ਮੈਂ ਕਿਹਾ sir, Kuka Diagnostic Center, which has made its formidable name in the region for providing affordable healthcare services to the people of Punjab, especially Central Punjab. Sir, it was established thirty years ago with the aim of providing these services, which are high-end services in diagnostics, which include C T, M R I, ultrasound, X-rays, mammographies, and also lab services. And that too not at market, much subsidized prices. ਤੇ- And over the course, over the years, ਅਸੀਂ ਆਪਣੀ ਸਰਵਿਸਿਜ਼ ਨੂੰ ਬੈਟਰ ਕਰਦੇ ਹੋਏ we have reached a point where we are able to provide the best in class services in the region at much, much affordable prices, all focused towards the patient, patient the health, patient the pocket, patient the treatment and ਉਹਦੀ clinical outcome ਨੂੰ ਫੋਕਸ ਕਰਦੇ ਹੋਏ ਅਸੀਂ ਇੱਥੇ ਕੰਮ ਕਰਦੇ ਹਾਂ। We have one of the most skilled, biggest team of radiologists in the region, all fairly well trained from good institutes, ਜਿਹੜੇ ਪੇਸ਼ੈਂਟਸ ਦੇ ਗੁੱਡ ਮਸ਼ੀਨ ਦੇ ਹੋਣ ਦੇ ਨਾਲ ਨਾਲ ਨਾ ਇੱਕ ਮੈਨ ਬਿਹਾਈਂਡ ਦਾ ਮਸ਼ੀਨ ਬੜਾ ਇੰਪੋਰਟੈਂਟ ਹੁੰਦਾ ਹੈ। We are the biggest team of radiologists. I'm very proud to announce that very highly trained and skilled team, ਜਿਹਦੇ ਕਰਕੇ ਹੁਣ ਪੇਸ਼ੈਂਟ ਦੀ ਜਿਹੜੀ ਆਊਟਕਮ ਹੈ, ਉਹਦੇ ਤੇ ਵੀ ਫਰਕ ਪੈਂਦਾ ਹੈ। ਇੱਕ ਇਹ ਜਿਹੜਾ ਨੋਰਮ ਹੈ ਕਿ ਜਿਹੜੀ ਚੰਗੀ ਸਰਵਿਸ ਹੈ, ਚੰਗੀ ਰਿਪੋਰਟ ਹੈ, ਉਹ ਮਹਿੰਗੀ ਹੋਣੀ ਚਾਹੀਦੀ ਹੈ, ਨਹੀਂ, ਇਦਾਂ ਨਹੀਂ ਹੈ। Everything can be done towards a patient centric approach, and that too a high end work. We are doing the best services and at a patient centric approach. ਅਸੀਂ ਸਿਰਫ ਅੱਜ ਆ ਚਾਹੁੰਦੇ ਹਾਂ ਕਿ ਇਹ ਪੇਸ਼ੈਂਟ ਤੱਕ ਗੱਲ ਪਹੁੰਚੇ ਕਿ ਇਹ ਕਿੱਦਾਂ ਇਸ ਸਹੂਲੀਅਤ ਦਾ ਫਾਇਦਾ ਉਠਾ ਸਕਦੇ ਆ, ਇੱਥੇ ਆਉਣ, ਇੱਥੇ ਦੇ ਇਨਫਰਾਸਟ੍ਰਕਚਰ, ਨਵੇਂ ਇਨਫਰਾਸਟ੍ਰਕਚਰ ਨੂੰ ਦੇਖਣ, ਨਵੇਂ ਇਕਵਿਪਮੈਂਟਸ ਨੂੰ ਦੇਖਣ ਤੇ ਆਪਣੀ ਹੈਲਥ ਦੇ ਬਾਰੇ ਸੋਚਣ ਤੇ ਉਹਦਾ ਫਾਇਦਾ ਉਠਾਉਣ।
ਹੋਏਗੀ ਕਿ ਲੁਧਿਆਣਾ ਦੇ ਸਭ ਤੋਂ ਮਸ਼ਹੂਰ ਅਤੇ ਅਫੋਰਡੇਬਲ ਡਾਇਗਨੌਸਟਿਕ ਸੈਂਟਰ ਕੂਕਾ ਡਾਇਗਨੌਸਟਿਕ ਸੈਂਟਰ ਨੂੰ ਤੀਹ ਵਰੇ ਪੂਰੇ ਹੋ ਗਏ ਨੇ। ਔਰ ਜੇ ਆਪਾਂ ਇਕੱਲੇ ਦੇਸ਼ ਵਿਦੇਸ਼ ਦਾ ਵੀ ਗੱਲ ਕਰ ਲਈਏ, ਅੱਜ ਜੇ ਵਿਦੇਸ਼ਾਂ 'ਚ ਕਿਸੇ ਨੂੰ ਐਮ ਆਰ ਆਈ ਲਿਖਦੇ ਆ ਤਾਂ ਮਿਨੀਮਮ ਵੇਟਿੰਗ ਟਾਈਮ ਜਿਹੜਾ ਹੈ ਉਹ ਛੇ ਤੋਂ ਅੱਠ ਮਹੀਨੇ ਆ, ਔਰ ਪ੍ਰਾਈਸ ਦੀ ਤਾਂ ਗੱਲ ਹੀ ਨਾ ਕਰੋ, ਉਹ ਤਾਂ ਕਹਿੰਦੇ ਵੀ ਛੇਤੀ ਤੋਂ ਛੇਤੀ ਕਰ ਦਿਓ, ਪੈਸੇ ਜਿੰਨੇ ਮਰਜ਼ੀ ਲੈ ਲਓ। ਇੰਡੀਆ ਦੇ ਵਿੱਚ, ਖਾਸ ਕਰਕੇ ਉੱਤਰੀ ਭਾਰਤ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਮੈਡੀਕਲ ਸਰਵਿਸਿਜ਼ ਜਿਹੜੀਆਂ ਨੇ ਉਹ ਕਾਫੀ ਜਿਹੜੀਆਂ ਤੇਜ਼ੀ ਨਾਲ ਵਧ ਰਹੀਆਂ ਨੇ, ਔਰ ਮੈਡੀਕਲ ਟੂਰਿਜ਼ਮ ਵੀ ਹੈ, ਜਿਹੜੇ ਲੋਕੀ ਬਾਹਰੋਂ ਆ ਕੇ ਜਿਹੜੇ ਹੈ, ਔਰ ਲੁਧਿਆਣਾ ਖਾਸ ਕਰਕੇ ਦੋ ਮੈਡੀਕਲ ਕਾਲਜ ਨੇ, ਤੀਜਾ ਬਣਨ ਜਾ ਰਿਹਾ, ਆਪਾਂ ਨੂੰ ਸਾਰਾ ਪਤਾ ਹੈ, ਇੱਕ ਬਹੁਤ ਵੱਡਾ ਮੈਡੀਕਲ ਹੱਬ ਹੈ। ਇੱਕ ਦੂਜੀ ਦੂਜੀ ਗੱਲ ਹੁੰਦੀ ਹੈ, ਇੱਕ ਹੁੰਦੀ ਹੈ ਚੰਗੀ ਸਰਵਿਸਿਜ਼, ਇੱਕ ਹੁੰਦੀ ਹੈ ਚੰਗੀਆਂ ਸਰਵਿਸਿਜ਼ ਐਟ ਅਫੋਰਡੇਬਲ ਪ੍ਰਾਈਸ। ਸੋ ਅੱਜ ਦਾ ਮੇਨ ਮਕਸਦ ਇਹੀ ਸੀ ਕਿ ਤੀਹ ਸਾਲ ਕੂਕਾ ਨੂੰ ਪੂਰੇ ਹੋ ਗਏ ਹੈ, ਔਰ ਇਹ ਭ੍ਰਾਂਤੀਆਂ ਦੂਰ ਕਰਨ ਲਈ ਕਿ ਚੰਗੀ ਸਰਵਿਸ ਜਿਹੜੀ ਹੈ ਉਹ ਘੱਟ ਪੈਸੇ 'ਚ ਨਹੀਂ ਮਿਲ ਸਕਦੀ, ਜੋ ਡਾਕਟਰ ਪ੍ਰਸ਼ਾਂਤ ਨੇ ਇਹ ਚਾਨਣਾ ਪਾਇਆ ਹੈ ਕਿ ਕੂਕਾ ਡਾਇਗਨੌਸਟਿਕ ਸੈਂਟਰ ਜਿਹੜਾ ਹੈ ਇਹ ਤੀਹ ਸਾਲਾਂ ਤੋਂ ਲੋਕਾਂ ਦੀ ਸਰਵਿਸ 'ਚ ਹੈ।
ਔਰ ਸਾਰੇ ਡਾਇਗਨੌਸਟਿਕ ਜਿਹੜੇ ਨੇ, ਉਹ ਜਿਹੜੇ ਆ ਬਹੁਤ ਅਫੋਰਡੇਬਲ ਪ੍ਰਾਈਸ ਤੇ ਔਰ ਜਿਹੜੀ ਬਹੁਤ ਅੱਛੀ ਰਿਪੋਰਟਿੰਗ ਜਿਹੜੀ ਹੈ, ਉਹ ਇੱਥੇ ਹੋ ਰਹੀ ਹੈ। ਤੇ ਨਾ ਸਿਰਫ ਉੱਤਰ ਭਾਰਤ ਦੇ ਬਲਕਿ ਸਾਰੇ ਜਿਹੜੇ ਲੋਕੀ ਬਾਹਰੋਂ ਵੀ ਇੱਥੇ ਆਉਂਦੇ ਆ, ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਤੁਸੀਂ ਆਓ, ਦੇਖੋ, state of the art services at affordable prices ਇੱਥੇ ਅਵੇਲੇਬਲ ਨੇ।
ਹੈ। ਡਾਕਟਰ ਗੌਰਵ ਨੇ ਤੁਸੀਂ ਤੁਹਾਨੂੰ ਸਾਰਾ ਸਮਝਾਤਾ ਹੈ ਕਿ ਬਾਹਰ ਕੀ ਹੁੰਦਾ ਹੈ ਔਰ ਕੂਕਾ ਡਾਇਗਨੋਸਿਸ ਕਿੰਨੀਆਂ ਅੱਛੀ ਸਰਵਿਸਿਜ਼ ਦੇ ਰਿਹਾ ਹੈ। ਤੀਹ ਸਾਲ ਪਹਿਲੇ ਮੈਂ ਔਰ ਡਾਕਟਰ ਨੀਲਮ ਨੇ ਇਹਦਾ ਵਿਚਾਰ ਕੇ ਕਿ ਅਸੀਂ ਅਰੋੜਾ ਸੈਂਟਰ ਬੁਲਾ ਲਿਆ ਤੇ ਇਸ ਜਗ੍ਹਾ ਨੂੰ ਇੱਕ ਅੱਛਾ ਸੈਂਟਰ ਬਣਾਈਏ, ਕਿਉਂਕਿ ਐਮ ਆਰ I C T ਬੜਾ ਮਹਿੰਗਾ ਹੁੰਦਾ ਹੈ। ਸਾਡਾ ਆਈਡੀਆ ਕੀ ਸੀ ਕਿ ਮਿਡਲ ਕਲਾਸ ਨੂੰ ਕੈਪਚਰ ਕਰਨਾ। ਇੱਕ ਜਿਹੜਾ ਮੀਡੀਅਮ ਬੰਦਾ ਹੈ, ਸਰਕਾਰੀ ਆਫੀਸਰ ਹੈ, ਜੋ ਵੀ ਹੈ, ਜੇ ਉਹਨੂੰ ਆਦੇ ਫਾਦਰ ਦਾ ਐਮ ਆਰ I ਕਰਾਉਣਾ ਪਏ ਤੇ ਉਹਦੇ ਬੱਚਿਆਂ ਦਾ ਮਿਲਕ ਦਾ ਵੀ ਜਾਂ ਦੂਜੇ ਖਰਚਾ ਜਾਂ ਉਹਦੇ ਐਜੂਕੇਸ਼ਨ ਦੇ ਵੀ ਖਰਚੇ ਤੇ ਅਸਰ ਹੁੰਦਾ ਹੈ। ਨਾ ਤਾਂ ਉਹ ਨਾ ਕਰ ਸਕਦਾ, ਕਰਵਾਉਣਾ ਉਹਨੂੰ ਪੈਂਦਾ, ਉਹਦੇ ਵਾਸਤੇ ਬੜੀ ਮੁਸ਼ਕਿਲ ਹੋ ਜਾਂਦੀ ਹੈ। ਗਰੀਬ ਦਾ ਪੱਲਾ ਝਾੜ ਦਿੰਦਾ, ਅਮੀਰ ਹੈ ਤਾਂ ਕਿਸ ਤਰ੍ਹਾਂ ਕਰਦਾ, ਉਹ ਚਲੋ ਅਫੋਰਡ ਕਰ ਸਕਦਾ, ਪਰ ਮੀਡੀਅਮ ਕਲਾਸ ਤੇ ਕੋਈ ਨਹੀਂ ਸੋਚਦਾ। ਇਹ ਸੈਂਟਰ ਇਸੇ ਸੋਚ ਨਾਲ ਬਣਾਇਆ ਸੀ ਔਰ ਇਸੇ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਮਤਲਬ ਇਹ ਇਹ ਡਾਇਗਨੋਸਟਿਕ ਸਰਵਿਸਿਜ਼ ਅਸੀਂ ਸਟਾਰਟ ਕੀਤੀਆਂ ਸੀ। ਪਰ ਉਸ ਤੋਂ ਬਾਅਦ ਡਾਕਟਰ ਪ੍ਰਸ਼ਾਂਤ ਬੇਟਾ ਆ ਗਏ ਤੇ ਉਹਨਾਂ ਨੇ ਇਹ ਸੈਂਟਰ ਨੂੰ ਬੜਾ ਹਾਈ ਲੈਵਲ ਤੇ ਪਹੁੰਚਾਇਆ। ਔਰ ਇਹੀ ਮਤਲਬ ਜੋ ਡਾਕਟਰ ਪ੍ਰਸ਼ਾਂਤ ਔਰ ਡਾਕਟਰ ਲੇਖਾ ਨੇ ਮਿਹਨਤ ਕੀਤੀ ਹੈ ਉਸ ਸੈਂਟਰ ਨੂੰ, ਜਿਹੜਾ ਕਿ ਅਸੀਂ ਤੀਹ ਸਾਲ ਪਹਿਲਾਂ ਉਹਦੀ ਫਾਊਂਡੇਸ਼ਨ ਕੀਤੀ ਸੀ, ਡਾਕਟਰ ਪ੍ਰਸ਼ਾਂਤ ਤੁਹਾਨੂੰ ਇਸ ਲੈਵਲ ਤੇ ਲੈ ਕੇ ਜੋ ਤੁਹਾਡੇ ਸਾਹਮਣੇ ਹੈ ਔਰ ਜਿਹਦੇ ਬਾਰੇ ਡਾਕਟਰ ਪ੍ਰਸ਼ਾਂਤ ਨੂੰ ਤੁਹਾਨੂੰ ਸਾਰਾ ਚਾਨਣਾ ਪਾਤਾ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਤੁਹਾਨੂੰ ਦੱਸੀਏ, ਇਨਫੋਰਮ ਕਰੀਏ, ਤਾਂ ਕਿ ਲੋਕ ਵੱਧ ਤੋਂ ਵੱਧ ਇਹਨਾਂ ਦਾ ਬੈਨੀਫਿਟ ਲੈ ਸਕਣ।